ਸਤਿ ਸ਼੍ਰੀ ਅਕਾਲ ਜੀ ਦੋਸਤੋ, ਚੈਨਲ ਦਾ ਨਾਮ ਹੈ ਜੀ ਹੌਸਲਾ ਤੇ ਇੱਕ ਵਾਰੀ ਫੇਰ ਦੇਣ ਦੇ ਲਈ ਜੁੜਿਆ। ਕਹਾਣੀ ਇੱਕ ਹੋਰ ਮੋਟੀਵੇਸ਼ਨ ਦੇਣ ਵਾਲੀ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਕੁਝ ਆਪਣੇ ਦਾਇਰੇ ਵੀ ਵਧਾਉਂਦੀਆਂ ਨੇ ਇਹ ਕਹਾਣੀਆਂ, ਜ਼ਿੰਦਗੀ 'ਚ ਜਿਹੜੀ ਸਾਡੀ ਇੱਕ ਸੀਮਤ ਸੋਚ ਆ ਨਾ, ਉਹਨੂੰ ਵੀ ਖੋਲ੍ਹਦੀਆਂ ਨੇ। ਇਸੇ ਕੋਸ਼ਿਸ਼ ਦੇ ਨਾਲ ਅੱਜ ਦੀ ਵੀ ਇੱਕ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ। ਇੱਕ ਗੁਫਾ ਦੀ ਕਹਾਣੀ ਆ। ਇੱਕ ਨਾ ਪਿੰਡ ਦੇ ਵਿੱਚ ਗੁਫਾ ਸੀ, ਉਹਨੂੰ ਬਹੁਤ ਭਿਆਨਕ ਗੁਫਾ ਕਿਹਾ ਜਾਂਦਾ ਸੀ। ਮਤਲਬ ਬਹੁਤ ਡਰਦੇ ਸੀ ਲੋਕ, ਉਹਦੇ ਕੋਲ ਜਾਣ ਤੋਂ ਵੀ ਡਰਦੇ ਸੀ, ਅੰਦਰ ਜਾਣ ਦੀ ਤਾਂ ਗੱਲ ਛੱਡੋ। ਬਹੁਤ ਤਰ੍ਹਾਂ ਦੀਆਂ ਗੱਲਾਂ ਉਹਦੇ ਨਾਲ ਜੋੜੀਆਂ ਹੋਈਆਂ ਸੀ, ਅਫਵਾਹਾਂ ਕਹਿ ਲਓ ਕਿ ਉਹਦੇ ਵਿੱਚ ਭੂਤ ਰਹਿੰਦੇ ਆ ਜੀ। ਕੋਈ ਤਾਂ ਇਹ ਕਹਿੰਦਾ ਸੀ ਕਿ ਇਹਨਾਂ ਦੇ ਵਿੱਚ ਪ੍ਰੇਤ ਜਿਹੜਾ ਕੋਈ ਜਾਂਦਾ ਉਹਨਾਂ ਨੂੰ ਫੜ ਲੈਂਦੇ ਨੇ। ਕੋਈ ਕਹਿੰਦਾ ਸੀ ਇਹਦੇ ਵਿੱਚ ਜੰਗਲੀ ਜਾਨਵਰ ਬਹੁਤ ਖਤਰਨਾਕ ਨੇ, ਉਹ ਬੰਦੇ ਨੂੰ ਜਿਉਂਦੇ ਨੂੰ ਮਾਰ ਦਿੰਦੇ ਨੇ। ਕੋਈ ਕਹਿੰਦਾ ਸੀ ਇਹਦੇ ਵਿੱਚ ਰਾਖਸ਼ਸ ਰਹਿੰਦੇ ਨੇ, ਜਿਹੜਾ ਵੀ ਗੁਫਾ ਦੇ ਵਿੱਚ ਜਾਂਦਾ ਉਹ ਕਦੇ ਵਾਪਸ ਨਹੀਂ ਆਉਂਦਾ। ਮਤਲਬ ਤਰ੍ਹਾਂ ਤਰ੍ਹਾਂ ਦੇ ਡਰ ਲੋਕਾਂ ਦੇ ਮਨਾਂ ਦੇ ਵਿੱਚ ਪਾਏ ਹੋਏ ਸੀ ਤੇ ਪਾਏ ਕਿਹਨਾਂ ਨੇ ਸੀ? ਪਿੰਡ ਵਾਲਿਆਂ ਨੇ। ਤੇ ਉਹ ਸਾਰੇ ਪਾਸੇ ਇਹ ਗੱਲ ਫੈਲ ਚੁੱਕੀ ਸੀ, ਉਹ ਗੁਫਾ ਮਸ਼ਹੂਰ ਹੋ ਚੁੱਕੀ ਸੀ ਕਿ ਉਹ ਗੁਫਾ ਬਹੁਤ ਹੀ ਭਿਆਨਕ ਆ। ਉਸੇ ਪਿੰਡ 'ਚ ਨਾ ਇੱਕ ਨੌਜਵਾਨ ਮੁੰਡਾ ਆ ਕੇ ਰਹਿਣ ਲੱਗਦਾ। ਜਿੱਦਾਂ ਜਿੱਦਾਂ ਸਮਾਂ ਗੁਜ਼ਰਦਾ ਉਹਦੇ ਵੀ ਇਹ ਧਿਆਨ 'ਚ ਗੱਲ ਪਹੁੰਚਦੀ ਆ, ਉਹਦੇ ਕੰਨਾਂ ਤੱਕ ਇਹ ਗੱਲ ਆਉਂਦੀ ਆ ਕਿ ਇਸ ਪਿੰਡ ਦੇ ਵਿੱਚ ਇੱਕ ਗੁਫਾ ਵਾ ਜਿਹੜੀ ਬਹੁਤ ਭਿਆਨਕ ਆ, ਕਿ ਲੋਕ ਉੱਥੇ ਜਾਂਦੇ ਨਹੀਂ। ਉਹ ਮੁੰਡਾ ਬੜਾ ਦਲੇਰ ਸੀਗਾ, ਉਹਨੂੰ ਇਹੋ ਜਿਹੇ ਐਡਵੈਂਚਰ ਕਰਨ ਦਾ ਕਹਿ ਲਓ ਬੜਾ ਸ਼ੌਂਕ ਸੀ ਤੇ ਉਹ ਉਸ ਗੁਫਾ ਦੇ ਵਿੱਚ ਜਾਣ ਦੀ ਇੱਛਾ ਜ਼ਾਹਰ ਕਰਦਾ ਵਾ। ਕੁਝ ਪਿੰਡ ਦੇ ਉਹਨੂੰ ਬਜ਼ੁਰਗ ਮਿਲਦੇ ਨੇ, ਉਹਨਾਂ ਨੂੰ ਪੁੱਛਦਾ ਵਾ ਵੀ ਇਹ ਗੁਫਾ ਦੀ ਕੀ ਕਹਾਣੀ ਆ। ਤੇ ਉਹੀ ਬਜ਼ੁਰਗਾਂ ਨੇ ਜੋ ਸੁਣਿਆ ਸੀ ਕਿ ਇਹਦੇ ਵਿੱਚ ਰਾਖਸ਼ਸ ਰਹਿੰਦੇ ਆ, ਕੋਈ ਕਹਿੰਦਾ ਭੂਤ ਰਹਿੰਦੇ ਆ, ਕੋਈ ਕਹਿੰਦਾ ਜੰਗਲੀ ਜਾਨਵਰ ਰਹਿੰਦੇ ਆ, ਵੀ ਇਹਦੇ ਵਿੱਚ ਨਾ ਜਾਈਂ, ਵੀ ਤੂੰ ਵਾਪਸ ਨਹੀਂ ਆਉਣਾ, ਤੈਨੂੰ ਮਾਰ ਦੇਣਗੇ। ਉਹ ਕਹਿੰਦਾ ਮੈਂ ਉਹੀ ਦੇਖਣਾ ਚਾਹੁੰਦਾ ਵਾਂ ਵੀ ਅੰਦਰ ਹੈ ਕੀ ਆ, ਕੋਈ ਰਾਖਸ਼ਸ ਆ ਉਹਨੂੰ ਮਿਲ ਆਵਾਂਗੇ, ਕੋਈ ਭੂਤ ਆ ਤੇ ਉਹਨਾਂ ਦਾ ਵੀ ਸਾਹਮਣਾ ਕਰ ਲਾਂਗੇ, ਜੰਗਲੀ ਜਾਨਵਰ ਆ ਕੋਈ ਨਹੀਂ, ਇੱਕ ਵਾਰ ਮੈਂ ਦੇਖ ਕੇ ਜ਼ਰੂਰ ਆਉਣਾ ਕਿ ਇਹੋ ਜਿਹਾ ਕਿਉਂ ਹਊਆ ਬਣਾਇਆ ਹੋਇਆ ਉਸ ਗੁਫਾ ਨੂੰ। ਉਹਨੂੰ ਬਹੁਤ ਰੋਕਿਆ ਜਾਂਦਾ ਪਰ ਉਹ ਨਹੀਂ ਰੁਕਦਾ, ਉਹ ਗੁਫਾ ਦੇ ਵਿੱਚ ਜਾਣ ਦੇ ਲਈ ਤਿਆਰ ਹੋ ਜਾਂਦਾ। ਤੇ ਅਗਲੇ ਦਿਨ ਜਦੋਂ ਸਵੇਰ ਚੜ੍ਹਦੀ ਆ, ਸਵੇਰ ਚੜ੍ਹਦੇ ਸਾਰ ਹੀ ਉਹ ਗੁਫਾ ਵੱਲ ਨੂੰ ਤੁਰ ਪੈਂਦਾ ਤੇ ਜਦੋਂ ਗੁਫਾ ਦੇ ਕੋਲ ਪਹੁੰਚਦਾ ਬੇਝਿਜਕ ਦੋਸਤੋ ਅੰਦਰ ਵੜਦਾ। ਉਹ ਜਿੱਦਾਂ ਹੀ ਅੱਗੇ ਵੱਧਦਾ ਜਾਂਦਾ ਉਹਨੂੰ ਹਨੇਰਾ ਸਾਰੇ ਪਾਸੇ ਦਿਖਦਾ ਵਾ, ਰੌਸ਼ਨੀ ਬੰਦ ਹੋ ਜਾਂਦੀ ਆ। ਤੇ ਹੋਰ ਅੱਗੇ ਜਾਂਦਾ ਬਿਲਕੁਲ ਜਿਹੜੀ ਰੌਸ਼ਨੀ ਖਤਮ, ਮਤਲਬ ਜਿਹੜੀ ਮਾੜੀ ਮੋਟੀ ਰੋਸ਼ਨੀ ਵੀ ਆ ਰਹੀ ਸੀ ਉਹ ਵੀ ਬਿਲਕੁਲ ਬੰਦ ਹੋ ਜਾਂਦੀ ਆ। ਤੇ ਉਹਨੂੰ ਨਾ ਉਦੋਂ ਪਿੱਛੋਂ ਧੱਕਾ ਵੱਜਦਾ ਜ਼ੋਰ ਦੀ, ਉਹ ਗਿਰ ਜਾਂਦਾ, ਪਰ ਘਬਰਾਉਂਦਾ ਨਹੀਂ, ਉਹ ਡਰਦਾ ਨਹੀਂ, ਫਿਰ ਡਟ ਕੇ ਖੜ੍ਹਾ ਹੋ ਜਾਂਦਾ। ਤੇ ਜਦੋਂ ਖੜ੍ਹਾ ਹੁੰਦਾ ਤਾਂ ਪਿੱਛੇ ਮੁੜ ਕੇ ਦੇਖਦਾ, ਪਿੱਛੇ ਦੋ ਇਨਸਾਨ ਹੀ ਖੜ੍ਹੇ ਸੀ, ਦੋ ਬੰਦੇ ਖੜ੍ਹੇ ਸੀ ਚੰਗੇ ਭਲੇ।
ਉਹ ਉਹਨਾਂ ਨੂੰ ਪੁੱਛਦੇ ਆ ਵੀ ਤੂੰ ਇੱਥੇ ਕੀ ਲੈਣ ਆਇਆ? ਉਹ ਦੱਸਦਾ ਵੀ ਗੁਫਾ ਬਾਰੇ ਇੱਦਾਂ ਇੱਦਾਂ ਬਾਹਰ ਗੱਲਾਂ ਉੱਡੀਆਂ ਹੋਈਆਂ, ਮੈਂ ਦੇਖਣ ਆਇਆ ਸੀ। ਕੋਈ ਉਹਦੇ ਚਿਹਰੇ 'ਤੇ ਘਬਰਾਹਟ ਨਹੀਂ ਸੀ। ਉਹ ਬੰਦੇ ਜਿਹੜੇ ਦੋ ਉਹਨੂੰ ਮਿਲੇ, ਕਹਿੰਦੇ ਆ ਜਾ ਵੀ ਤੈਨੂੰ ਦਿਖਾ ਦਿੰਦੇ ਆ ਇਸ ਗੁਫਾ ਦੇ ਵਿੱਚ ਹੈ ਕੀ ਆ। ਹੋਰ ਅੱਗੇ ਉਹਨੂੰ ਲੈ ਜਾਂਦੇ ਆ। ਕਾਫੀ ਤੁਰਨ ਤੋਂ ਬਾਅਦ ਜਦੋਂ ਉਹ ਇੱਕ ਥਾਂ 'ਤੇ ਪਹੁੰਚਦਾ ਗੁਫਾ ਦੇ ਅੰਦਰ ਹੀ, ਤਾਂ ਉਹ ਮੁੰਡਾ ਦੇਖ ਕੇ ਹੈਰਾਨ ਹੋ ਜਾਂਦਾ। ਬੜਾ ਇੱਕ ਆਲੀਸ਼ਾਨ ਜਿਹਾ ਸਾਰਾ ਕੁਝ ਉੱਥੇ ਦੇਖਣ ਨੂੰ ਮਿਲਦਾ, ਤਰ੍ਹਾਂ ਤਰ੍ਹਾਂ ਦੀਆਂ ਸਹੂਲਤਾਂ, ਸੋਨੇ ਚਾਂਦੀ, ਹੋਰ ਗਹਿਣੇ, ਹੀਰੇ ਮੋਤੀ, ਪਤਾ ਨਹੀਂ ਕੀ ਕੁਝ ਉੱਥੇ ਪਿਆ ਸੀ। ਇੰਨੀ ਸੋਹਣੀ ਜ਼ਿੰਦਗੀ, ਮਤਲਬ ਉੱਥੇ ਉਹ ਦੋ ਬੰਦੇ ਜਿਹੜੇ ਇੱਕ ਐਸ਼ ਦੀ ਜ਼ਿੰਦਗੀ ਜੀ ਰਹੇ ਸੀ, ਖਾਣ ਪੀਣ ਨੂੰ ਵਧੀਆ ਤੋਂ ਵਧੀਆ ਚੀਜ਼ਾਂ, ਪੂਰੇ ਐਨ ਜਿਹੜੇ ਸੁੱਖ ਦੇਣ ਵਾਲੇ ਬੈੱਡ ਕਹਿ ਲਓ, ਸਾਰਾ ਕੁਝ ਜੋ ਬੰਦਾ ਆਪਣੀ ਅਸਲ ਜ਼ਿੰਦਗੀ ਦੇ ਵਿੱਚ ਸੁਪਨੇ ਦੇਖਦਾ, ਉਹ ਸਾਰਾ ਕੁਝ ਉੱਥੇ ਮੌਜੂਦ ਸੀਗਾ। ਉਹ ਮੁੰਡਾ ਨਾ ਬੜਾ ਹੈਰਾਨ ਹੁੰਦਾ ਵੀ ਲੋਕ ਤਾਂ ਬਾਹਰ ਕਹਿੰਦੇ ਨੇ ਵੀ ਇਸ ਗੁਫਾ ਦੇ ਵਿੱਚ ਭੂਤ ਰਹਿੰਦੇ ਆ, ਵੀ ਇੱਥੇ ਤਾਂ ਕੋਈ ਹੋਰ ਹੀ ਸੀਨ ਬਣਿਆ ਹੋਇਆ ਵਾ। ਤਾਂ ਉਹ ਜਿਹੜੇ ਦੋ ਇਨਸਾਨ ਸੀ ਉਹਨੂੰ ਇਹੀ ਸਮਝ ਆਉਂਦੇ ਆ ਵੀ ਇਹ ਡਰ ਨੇ ਜਿਹੜੇ ਅਸੀਂ ਉਹ ਪਾਏ ਹੋਏ ਆ ਤਾਂ ਕਿ ਕੋਈ ਅੰਦਰ ਆਵੇ ਨਾ ਅਤੇ ਇਹ ਜਿਹੜੀਆਂ ਸੁੱਖ ਸਹੂਲਤਾਂ ਨੇ ਉਹ ਅਸੀਂ ਇਹਨਾਂ ਦਾ ਆਨੰਦ ਲੈਂਦੇ ਰਹੀਏ। ਤਾਂ ਉਹ ਮੁੰਡਾ ਪੁੱਛਦਾ ਵੀ ਫਿਰ ਤੁਸੀਂ ਮੈਨੂੰ ਪਹਿਲਾਂ ਤਾਂ ਇਹ ਦੱਸੋ ਧੱਕਾ ਕਿਉਂ ਮਾਰਿਆ ਅਤੇ ਮੈਨੂੰ ਇੱਥੇ ਤੱਕ ਲੈ ਕੇ ਕਿਉਂ ਆਏ ਹੋ, ਫਿਰ ਮੈਨੂੰ ਉੱਥੋਂ ਹੀ ਕਿਉਂ ਨਹੀਂ ਵਾਪਸ ਭੇਜਿਆ? ਤਾਂ ਉਹ ਬੰਦੇ ਕਹਿੰਦੇ ਸਾਨੂੰ ਤੇਰੀ ਦਲੇਰੀ ਬੜੀ ਚੰਗੀ ਲੱਗੀ, ਵੀ ਅਸੀਂ ਤੈਨੂੰ ਧੱਕਾ ਤਾਂ ਮਾਰਿਆ ਵੀ ਤੂੰ ਡਰ ਜਾਵੇਂ ਅਤੇ ਇੱਥੋਂ ਹੀ ਭੱਜ ਜਾਈਂ, ਪਰ ਤੂੰ ਭੱਜਿਆ ਨਹੀਂ, ਤੂੰ ਉੱਠ ਕੇ ਫੇਰ ਖੜ੍ਹਾ ਹੋ ਗਿਆ ਅਤੇ ਇੱਥੇ ਤੱਕ ਤੈਨੂੰ ਲੈ ਕੇ ਆਉਣ ਦਾ ਕਾਰਨ ਇਹੀ ਆ ਤੇਰੀ ਦਲੇਰੀ, ਕਿ ਤੂੰ ਨਿਡਰ ਬੰਦਾ ਵਾਂ, ਇਸ ਲਈ ਅਸੀਂ ਤੈਨੂੰ ਇੱਥੇ ਜੇ ਤੂੰ ਰਹਿਣਾ ਚਾਹੁੰਦਾ ਵਾਂ ਰੱਖਣ ਨੂੰ ਤਿਆਰ ਆ, ਇਹ ਸੁੱਖ ਸਹੂਲਤ ਦਾ ਤੂੰ ਵੀ ਆਨੰਦ ਲੈ ਸਕਦਾ ਵਾਂ। ਦੋਸਤੋ, ਜੋ ਸਾਰੀ ਜ਼ਿੰਦਗੀ ਬੰਦਾ ਚਾਹੁੰਦਾ ਵਾ ਉਹਨੂੰ ਇੱਕ ਗੁਫਾ ਦੇ ਵਿੱਚ ਬਿਨਾਂ ਕੋਈ ਬਹੁਤੀ ਮਿਹਨਤ ਕੀਤੇ ਮਿਲ ਗਿਆ ਸੀ। ਕਾਰਨ ਕੀ ਸੀ? ਕਿ ਉਹ ਡਰਿਆ ਨਹੀਂ। ਚਲੋ, ਇਹ ਤਾਂ ਸੀਗੀ ਜੀ ਇੱਕ ਕਾਲਪਨਿਕ ਕਹਾਣੀ। ਆਪਣਾ ਮਕਸਦ ਹੁੰਦਾ ਇੱਕ ਜ਼ਿੰਦਗੀ ਦੀ ਸਿੱਖਿਆ ਲੈਣੀ ਹੁੰਦੀ ਆ ਇਹਨਾਂ ਕਹਾਣੀਆਂ ਤੋਂ ਆਪਾਂ, ਅਤੇ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਆ ਕਿ ਡਰੋ ਨਾ, ਘਬਰਾਓ ਨਾ, ਲਕੀਰ ਦੇ ਫਕੀਰ ਨਾ ਬਣੋ। ਜੇ ਤੁਸੀਂ ਜਿੱਤਾਂ ਹਾਸਲ ਕਰਨੀਆਂ ਨੇ ਤਾਂ ਡਰ ਦਾ ਸਾਹਮਣਾ ਕਰਨਾ ਪੈਣਾ, ਅਤੇ ਜਿੰਨਾ ਵੱਡਾ ਡਰ ਹੋਊਗਾ ਜ਼ਿੰਦਗੀ ਦਾ, ਅਤੇ ਜਦੋਂ ਤੁਸੀਂ ਉਹਨੂੰ ਬੇਝਿਜਕ ਹੋ ਕੇ ਫੇਸ ਕਰ ਲਓਗੇ, ਉਨੀ ਵੱਡੀ ਜਿੱਤ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਮਿਲੂਗੀ, ਉਨੀ ਚੰਗੀ ਜ਼ਿੰਦਗੀ ਤੁਹਾਨੂੰ ਜ਼ਰੂਰ ਮਿਲ ਜਾਂਦੀ ਆ ਜੀ। ਸੋ ਅਫਵਾਹਾਂ, ਜਿਹੜੀਆਂ ਅਫਵਾਹਾਂ ਹੁੰਦੀਆਂ ਉਹਨਾਂ 'ਤੇ ਕਦੇ ਵੀ ਯਕੀਨ ਨਾ ਕਰੋ, ਆਪਣੇ ਦਿਮਾਗ ਤੋਂ ਕੰਮ ਲਿਆ ਕਰੋ। ਇਹ ਵੀ ਇਸ ਕਹਾਣੀ ਦੀ ਸਿੱਖਿਆ ਵਾ ਜੀ। ਅਤੇ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਕਹਾਣੀ ਚੰਗੀ ਲੱਗੀ ਹੋਊਗੀ। ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ।